ਯਾਰ ਇਹ ਐਕਸੀਡੈਂਟ ਹੋਇਆ ਵਾ ਸਾਨੂੰ ਸਾਨੂੰ 108 ਤੇ ਕਾਲ ਆਈ ਸੀ ਕਿ ਕੇਐਫਸੀ ਕੇਐਫਸੀ ਲੱਗੇ ਨਾ ਐਕਸੀਡੈਂਟ ਹੋਇਆ ਵਾ ਤੇ ਆਪਾਂ ਫਿਰ ਗੱਡੀ ਲੈ ਕੇ ਆਏ ਆ ਤੇ ਜਦੋਂ ਇੱਥੇ ਪਹੁੰਚੇ ਆਪਾਂ ਤੇ ਗੱਡੀ ਆ ਰਹੀ ਪਠਾਨਕੋੜ ਵਾਲੀ ਸੜਕ ਤੋਂ ਤੇ ਉਹ ਫੋਟੋ ਟਰੱਕ ਨੂੰ ਵਜਿਏ ਗੱਡੀ ਤੇ ਗੱਡੀ ਪਲਟ ਗਈ ਆ ਜਿਹਦੇ ਵਿੱਚ ਦੋ ਦੋ ਤਿੰਨ ਪੇਸ਼ੈਂਟ ਸੀ ਉਹ ਆਪਾਂ ਉਹਨੂੰ ਫਸਰ ਦੇ ਕੇ ਤੇ ਗੱਡੀ ਵਿੱਚ ਬੋਰਡ ਕਰ ਲਿਆ ਤੇ ਉਹਨੂੰ ਆਪਾਂ ਸਰਕਾਰੀ ਸਿੰਘਲ ਹਸਪਤਾਲ ਖੋਲ ਕੇ ਜਾ ਰਹੇ ਆਪਾਂ ਉਹਦਾ ਬਚ ਗਿਆ ਹਾਂ ਉਹਦਾ ਬਚਾਇਆ ਆ ਟੋਡਾ ਸਦੋਂ ਆਏ ਆ ਸਾਨੂੰ ਦੋ ਬੰਦੇ ਸਕੂਟਰੀ ਵਾਲੇ ਘੇਰੇ ਆ ਉਹਨਾਂ ਨੇ ਇਧਰੋਂ ਆਣ ਕਿਧਰੋਂ ਡੇ ਆਪਣੇ ਪਠਾਨਕੋਟ ਦਾ ਹੁੰਦੇ ਆ ਬਤੂਰੀ ਲਾਗੇ ਉਹਨਾਂ ਨੂੰ ਪਿੱਛੇ ਪਤਾ 걸ਿਆ ਵੀ ਇਹਨਾਂ 30-40 ਹਜ਼ਾਰ ਰੁਪਈਆ ਕੋਲ ਵੱਟ ਕੇ ਲਿਆਂਦਾ ਇਹਨਾਂ ਨੇ ਜਿਹੜੀ ਮੇਨ ਗੱਲ ਹੋਈ ਆ ਸਾਨੂੰ ਆਪਣੇ ਬਾਈਪਾਸ ਤੋਂ ਟੱਪੇ ਆ ਡਰਾਈਵਰ ਦੇ ਕਨੈਕਟਰ ਨੇ ਇਹਨੇ ਖਿਡਾਰੀ ਗੱਡੀ ਡਰਾਈਵ ਨੇ ਇਹਦੇ ਚ ਪੇਰ ਮਾਰੀ ਤੇ ਮੈਂ ਇਹਨੂੰ ਆਖਿਆ ਗੱਡੀ ਖਿੱਚ ਦੇ ਕਿ ਗੱਡੀ ਖਿੱਚ ਦੇ ਇਹ ਬੰਦੇ ਚੋਰ ਨੇ ਵੀ ਉਹਨਾਂ ਨੇ ਗੱਡੀ ਖਿੱਚੀ ਇਹਨਾਂ ਨੇ ਮੈਂ ਬੜੀ ਜੇ ਚਾਹਤਾ ਅਗਰੇ ਵੀ ਗੱਡੀ ਖਿਲਾੜੋ ਕੋਈ ਗੱਲ ਨਹੀਂ ਮੈਂ ਜੇ ਕੋਈ ਗਲਤੀ ਹੋ ਗਈ ਤੁਹਾਨੂੰ ਖਿਲਾੜ ਕੇ ਪੁੱਛਣਗੇ ਵੀ ਕੀ ਸਾਨੂੰ ਸਾਈਡ ਮਾਰੀ ਹੈ ਜਾਂ ਕੀ ਗੱਲ ਹੋਈ ਆ ਨਾ ਮੇਰਾ ਗਰਮੀਤ ਆ ਡਰਾਈਵਰ ਦਾ ਨਾਮ ਕੀ ਆ ਡਰਾਈਵਰ ਦਾ ਨਾਮ ਜੋਨੀ ਆ ਪਿੰਡ ਕਿਹੜਾ ਤੁਹਾਡਾ ਪਿੰਡ ਮੇਰਾ ਗਰਦਾਪੁਰ ਆ ਆਪਣੇ ਕਲਾ ਨੋਲਾ ਕੇ ਬਕਸੀ ਵਾਲਾ ਡਰਾਈਵਰ ਦਾ ਦਾ ਨਾਮ ਜੋਨੀ ਆ ਹਾਂਜੀ ਤੁੜੀ ਲਾ ਕੇ ਆਂਡੇ ਤੁੜੀ ਲਾ ਕੇ ਆਂਡੇ ਆ ਹਾਂਜੀ ਗਰਦਾਪੁਰ ਜਾਂਦੇ ਸਰ ਅੱਛਾ ਤਾਂ ਉਹ ਨਾ ਉਹਨਾਂ ਨੇ ਗੱਡੀ ਉੱਤੇ ਆਪਣੀ ਗੁਰਦਾਬਾਈ ਬਾਟਾ ਆਪਣੇ ਆਪਣੇ ਮੋਰ ਬਲਾਇਆ ਆਪਣੇ ਟੱਪੇ ਆ ਉਹਨਾਂ ਨੇ ਖੜਾੜ ਕੇ ਆਪਣੇ ਆਪਣਾ ਰਿਜ਼ਰਵ ਮੁੰਡਾ ਬਿਠਾਈ ਉਹਦੇ ਚ ਪੇਰ ਮਾਰੀ ਫਿਰ ਮੈਂ ਨਾ ਆਖਿਆ ਵੀ ਗੱਡੀ ਆ ਸਕੂਟੀ ਵਾਲਾ ਪੜਾ ਰਿਹਾ